ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਸੰਗਤ ਜੀ, ਆਪਾਂ ਪਟਨਾ ਸਾਹਿਬ ਸਮਾਗਮ ਤੋਂ ਆਪਾਂ ਇੱਥੇ ਦਰਸ਼ਨ ਕਰਨ ਆਏ ਹਾਂ। ਗੁਰੂ ਨਾਨਕ ਸਾਹਿਬ ਦਾ ਇਤਿਹਾਸਕ ਸਥਾਨ ਹੈ, ਪਟਨਾ ਸਾਹਿਬ ਤੋਂ ਸੌ ਕਿਲੋਮੀਟਰ ਦੂਰ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ। ਇੱਥੇ ਆਪਾਂ ਸੰਗਤ ਨੂੰ ਲੈ ਕੇ ਪੰਜ ਛੇ ਸਾਲ ਪਹਿਲਾਂ ਵੀ ਆਏ ਸਾਂ ਤੇ ਇੱਥੇ ਕੋਈ ਕੁਝ ਬਣਿਆ ਨਹੀਂ ਸੀ ਹੈਗਾ, ਖਾਲੀ ਕੁੰਡ ਦੇ ਦਰਸ਼ਨ ਕੀਤੇ ਸਨ। ਹੁਣ ਆਪ ਜੀ ਇਹ ਦਰਸ਼ਨ ਕਰੋ, ਇੱਥੇ ਕਿੰਨਾ ਵੱਡਾ ਗੁਰਦੁਆਰਾ ਸਾਹਿਬ ਬਣ ਗਿਆ ਹੈ। ਇਹ ਆਪ ਜੀ ਪੂਰੀ ਬਿਲਡਿੰਗ ਦੇ ਆਪ ਜੀ ਦਰਸ਼ਨ ਕਰੋ। ਇਹ ਦੇਖੋ, ਇੱਧਰ ਉੱਪਰ ਇੱਧਰ ਉੱਪਰ ਗੁਰਦੁਆਰਾ ਸਾਹਿਬ ਹੈ। ਇਹ ਲਿਫਟ ਲੱਗ ਗਈ ਹੈ ਤੇ ਪਹਿਲਾ ਲੰਗਰ ਹਾਲ ਹੈ ਉੱਪਰ ਇੱਕ ਨੰਬਰ ਤੇ, ਦੋ ਨੰਬਰ ਤੇ ਗੁਰਦੁਆਰਾ ਸਾਹਿਬ ਹੈ। ਹੁਣੇ ਆਪ ਜੀ ਕੀਰਤਨ ਦੀ ਵੀ ਹਾਜ਼ਰੀ ਦਰਸ਼ਨ ਕਰੋਗੇ। ਸੋ ਮੈਂ ਬੇਨਤੀ ਕਰਾਂਗਾ ਕਿ ਜਿੱਥੇ ਆਪਾਂ ਪਟਨਾ ਸਾਹਿਬ ਜੋ ਵੀ ਸੰਗਤਾਂ ਆ ਆਉਂਦੀਆਂ ਹਨ, ਉਹ ਇੱਥੇ ਗੁਰੂ ਨਾਨਕ ਸਾਹਿਬ ਦੇ ਇਤਿਹਾਸਕ ਸਥਾਨ ਜੋ ਹੈ, ਇੱਥੇ ਇਹ ਹਿੰਦੂਆਂ ਦਾ ਬਹੁਤ ਵੱਡਾ ਤੀਰਥ ਹੈ ਇੱਥੇ ਹੈ, ਇਸ ਕਰਕੇ ਕਿ ਇੱਥੇ ਬਾਈ ਕੁੰਡ ਸਨ ਤੇ ਇੱਥੇ ਗੰਧਕ ਹੋਣ ਕਰਕੇ ਸਾਰਾ ਪਾਣੀ ਕੁੰਡਾਂ 'ਚ ਗਰਮ ਸੀ। ਤੇ ਇੱਥੇ ਪਬਲਿਕ ਨੇ, ਗੁਰੂ ਨਾਨਕ ਸਾਹਿਬ ਜਦੋਂ ਆਏ, ਪਬਲਿਕ ਨੇ ਬੇਨਤੀ ਕੀਤੀ ਕਿ ਇੱਥੇ ਕੋਈ ਠੰਡਾ ਕੁੰਡ ਨਹੀਂ ਹੈ। ਤੇ ਇੱਥੇ ਜੋ ਬਾਈਵਾਂ ਕੁੰਡ ਹੈ, ਹੁਣੇ ਆਪ ਜੀ ਦਰਸ਼ਨ ਕਰੋਗੇ, ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਉਹ ਗੁਰੂ ਨਾਨਕ ਸਾਹਿਬ ਨੇ ਕਿਹਾ ਇਹ ਤਾਂ ਠੰਡਾ ਹੈ। ਉਹਨਾਂ ਦੇ ਬਚਨ ਕਰਨ ਸਾਰ ਹੀ ਇੱਥੇ ਅੱਜ ਤੱਕ ਉਹ ਕੁੰਡ ਠੰਡਾ ਹੈ ਤੇ ਆਪ ਜੀ ਨੂੰ ਉੱਥੇ ਵੀ ਦਰਸ਼ਨ ਕਰਾਉਂਦੇ ਹਾਂ ਹੁਣੇ। ਇਹ ਆਪ ਜੀ ਦਰਸ਼ਨ ਕਰੋ ਜੀ, ਇਹ ਸ਼ੀਤਲ ਕੁੰਡ ਹੈ ਜੋ ਦਾਸ ਸਾਹਿਬ ਜੀ ਨੂੰ ਬੇਨਤੀ ਕਰ ਰਿਹਾ ਸੀ ਕਿ ਇੱਥੇ ਟੋਟਲ ਬਾਈ ਕੁੰਡ ਹਨ, ਇੱਕੀ ਕੁੰਡ ਗਰਮ ਪਾਣੀ ਦੇ ਹਨ। ਇਹ ਗੁਰੂ ਨਾਨਕ ਸਾਹਿਬ ਦੇ ਬਚਨ ਕਰਨ ਕਰਕੇ, ਕਿਉਂ ਪਬਲਿਕ ਬੜੀ ਪਰੇਸ਼ਾਨ ਸੀ ਕਿ ਉੱਤੋਂ ਗਰਮੀ ਪੈਣੀ ਤੇ ਥੱਲੇ ਵੀ ਸਾਰੇ ਕੁੰਡ ਗਰਮ ਗਰਮ ਪਾਣੀ, ਕਿਧਰੇ ਪੀਣ ਵਾਸਤੇ ਪਾਣੀ ਨਹੀਂ ਸੀ ਹੁੰਦਾ। ਇਹ ਦੇਖੋ, ਆਪ ਜੀ ਸੰਗਤ ਦਰਸ਼ਨ ਕਰ ਰਹੀ ਹੈ। ਆਪਾਂ ਇਹ ਸ਼ੀਤਲ ਕੁੰਡ ਹੈ। ਇਹ ਸਾਡੇ ਭਾਈ ਸਾਹਿਬ ਰਾਜਪੁਰੇ ਵਾਲੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਬਹੁਤ ਹੀ ਪਿਆਰੇ ਵੀਰ। ਇਹ ਭਾਈ ਮਿਹਰਬਾਨ ਸਿੰਘ ਜੀ, ਇਹ Amritsar ਸਾਹਿਬ ਤੋਂ ਹਨ।
ਇਹ ਬੀਬੀ ਦਾ ਵੀ ਨਾਂ ਲਿਓ ਜਿਹੜੇ, ਇਹ ਬੀਬੀ ਦਾ ਵੀ ਨਾਂ ਲਿਓ ਸਾਡੀ, ਇਧਰ ਨੂੰ ਕਰ ਲੈ।
ਇਹ ਉਹਨਾਂ ਉਹਨਾਂ ਦੇ ਮੰਮੀ ਹਨ। ਇਹ ਸਾਡੇ ਭੈਣ ਜੀ ਰਾਜਪੁਰੇ ਵਾਲੇ ਭਾਈ ਸਾਹਿਬ ਦੀ ਆਪਨੇ ਦਰਸ਼ਨ ਕੀਤੇ, ਉਹਨਾਂ ਦੇ ਸਿੰਘਣੀ ਹਨ, ਕੀਰਤਨ ਵੀ ਕਰਦੇ ਹਨ। ਸੋ ਇਹ ਸਾਰੀਆਂ ਸੰਗਤਾਂ ਨਾਲ ਆਈਆਂ ਹਨ। ਬੇਟਾ ਪਾਰਸਜੋਤ ਸਿੰਘ ਦਾਸ ਦੀ ਸਿੰਘਣੀ ਵੀ ਦੇਖੋ ਉੱਥੇ।
ਸ਼ੀਤਲ ਜਲ ਹੈ, ਸਾਰੇ ਚੂਲਾ ਲੈ ਕੇ ਜਾਂਦੇ ਹਨ ਇੱਥੇ। ਸੋ ਆਪ ਜੀ ਨੂੰ ਦਰਸ਼ਨ ਕਰਨੇ ਆ ਕਰਨੇ ਆ। ਇਹ ਆਪ ਜੀ ਦਰਸ਼ਨ ਕਰੋ, ਇਹ ਗੁਰਦੁਆਰਾ ਸਾਹਿਬ ਹੈ ਦੀ ਬਿਲਡਿੰਗ ਹੈ। ਇਹ ਥੱਲੇ ਪਾਰਕਿੰਗ ਹੈ, ਪੂਰੀਆਂ ਗੱਡੀਆਂ ਇੱਥੇ ਕਾਫੀ ਖੜੀਆਂ ਹੋ ਜਾਂਦੀਆਂ ਹਨ। ਤੇ ਇਹ ਗੁਰਦੁਆਰੇ ਸਾਹਿਬ ਵਾਲਿਆਂ ਨੇ ਗੁਰੂ ਨਾਨਕ ਨਿਵਾਸ ਇੱਥੇ ਯਾਤਰੀਆਂ ਵਾਸਤੇ ਵੀ ਬਣਾ ਰੱਖਿਆ ਹੈ। ਬਹੁਤ ਹੀ ਵਧੀਆ ਵੀ ਆਈ ਪੀ ਕਮਰੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਇੱਥੇ ਹਨ। ਇਹ ਵੇਟਿੰਗ ਰੂਮ ਹੈ, ਪਿੱਛੇ ਜਾ ਕੇ ਵਾਸ਼ਰੂਮ ਬਹੁਤ ਵਧੀਆ ਬਣੇ ਹੋਏ ਹਨ, ਬਹੁਤ ਹੀ ਅੱਛੇ। ਇੱਥੇ ਕਮਰੇ ਬਣੇ ਹਨ, ਛੱਬੀ ਕਮਰੇ ਬਣੇ ਹਨ। ਇੱਥੇ ਇੱਕ ਡਬਲ ਬੈੱਡ ਦਾ ਕਮਰੇ ਦਾ ਜੋ ਕਿਰਾਇਆ ਹੈ ਇੱਕ ਹਜ਼ਾਰ ਰੁਪਏ ਦੋ ਬੰਦਿਆਂ ਵਾਸਤੇ, ਤੇ ਜੋ ਵੱਡਾ ਹੈ ਨਾਲ ਉਹਦੇ ਤੇ ਪੰਦਰਾਂ ਸੌ ਰੁਪਏ ਤਿੰਨ ਵਾਸਤੇ, ਤੇ ਦੋ ਹਜ਼ਾਰ ਰੁਪਏ ਚਾਰ ਪੰਜ ਬੰਦਿਆਂ ਵਾਸਤੇ। ਇਹ ਸਾਰੇ ਇਹਨਾਂ ਨੇ ਰੇਟ ਫਿਕਸ ਕੀਤੇ ਹੋਏ ਹਨ। ਸਤਿ ਸ਼੍ਰੀ ਅਕਾਲ। ਇਹ ਬਾਹਰ ਸਿਕਿਉਰਿਟੀ ਗਾਰਡ ਬੈਠਾ ਹੈ ਪੂਰਾ, ਇੱਥੇ ਕਮਰੇ ਬੁੱਕ ਕਰਦੇ ਹਨ। ਬਹੁਤ ਹੀ ਅੱਛਾ ਇੱਥੇ ਇੰਤਜ਼ਾਮ ਹੈ। ਕਦੀ ਸੰਗਤ ਆਏ ਇੱਥੇ ਰਾਤ ਨੂੰ, ਆਪ ਜੀ ਕਮਰੇ ਬੁੱਕ ਕਰਾ ਕੇ ਰਹਿ ਵੀ ਸਕਦੇ ਹੋ। ਇਸ ਸਾਰੀ ਬਿਲਡਿੰਗ ਦੀ ਜੋ ਇਹ ਜੋ ਓਪਨਿੰਗ ਹੋਈ ਬਣ ਕੇ, ਇਹ ਆਪ ਜੀ ਦੇਖ ਰਹੇ ਹੋ, ਪੰਜ ਨਵੰਬਰ ਦੋ ਹਜ਼ਾਰ ਬਾਈ ਨੂੰ ਇੱਥੇ ਮਾਨਯੋਗ ਮੁੱਖ ਮੰਤਰੀ ਬਿਹਾਰ ਦੇ ਸ਼੍ਰੀ ਨਿਤੀਸ਼ ਕੁਮਾਰ ਜੀ, ਉਹਨਾਂ ਨੇ ਵੱਲੋਂ ਉਦਘਾਟਨ ਕਰਾਇਆ ਗਿਆ, ਜਿੱਥੇ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਟਨਾ ਸਾਹਿਬ ਦਾ ਪੂਰਾ ਉਹਨਾਂ ਦੇ ਸਹਿਯੋਗ ਨਾਲ ਸਾਰਾ ਕੰਮ ਹੋਇਆ। ਉੱਥੇ ਹੀ ਬਾਬਾ ਜੀ ਇੱਕ ਇੰਗਲੈਂਡ ਦੇ, ਉਹਨਾਂ ਨੇ ਕਾਫੀ ਮਾਇਆ ਖਰਚ ਕੀਤੀ ਇੱਥੇ ਤੇ ਸਾਰੀ ਬਿਲਡਿੰਗ ਤਿਆਰ ਕਰਵਾਈ ਹੈ, ਆਪ ਜੀ ਦੇਖ ਰਹੇ ਹੋ। ਸੰਤਾਂ ਕੀ ਪੈਜ ਰੱਖਦਾ ਆਇਆ,
ਪੈਜ ਰੱਖਦਾ ਆਇਆ।
ਇਹ ਆਦ ਬਿਰਦ ਪ੍ਰਤਪਾਲਾ, ਆਦ ਬਿਰਦ ਪ੍ਰਤਪਾਲਾ,
ਆਦ ਬਿਰਦ ਪ੍ਰਤਪਾਲਾ, ਆਦ ਬਿਰਦ ਪ੍ਰਤਪਾਲਾ।
ਉਹ ਆਇਆ।
ਕਬ ਕਲ ਸੁਜਸ ਗਾਵੋ ਗੁਰ ਨਾਨਕ।
ਕਬ ਕਲ ਸੋ ਜਸ ਗਾਵੋ ਗੁਰ ਨਾਨਕ।
ਕਬ ਕਲ ਸੋ ਜਸ ਗਾਵੋ ਗੁਰ ਨਾਨਕ।
ਰਾਜ ਜੋਗ ਜਿਨ ਮਾਣਿਓ,
ਰਾਜ ਜੋਗ ਜਿਨ ਮਾਣਿਓ,
ਕਬ ਕਲ ਸੁਜਸ
ਗਾਵੋ ਗੁਰ ਨਾਨਕ।
ਕਬ
ਕਬ ਕਲ ਸੋ ਜਸ ਗਾਵੋ ਗੁਰ ਨਾਨਕ।
ਇਕ ਮਨ ਪੁਰਖ ਧਿਆਏ ਵਰਦਾ।
ਜਾ ਕੇ ਉਪਦੇਸ਼ ਕੀਤਾ ਤੇ ਜਿੱਧਰ ਗਏ ਨਾ ਥੜਾ ਬਣਿਆ ਹੋਇਆ, ਉਧਰ ਸੌ ਗਜ ਆਹ ਪਹਾੜੀ ਅੱਠ ਮੀਲ ਤੱਕ ਜਾਂਦੀ ਹੈਗੀ। ਇਹਦੇ ਵਿੱਚ ਇੱਕੋ ਹੀ ਚੀਜ਼ ਹੈ, ਉਹ ਹੈ ਸਲਫਰ। ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਗੰਧਕ ਵੀ ਕਹਿੰਦੇ, ਔਰ ਵਹੀ ਗੰਧਕ ਕਰਕੇ ਇੱਥੇ ਪਾਣੀ ਸਾਰਾ ਗਰਮ ਹੈਗਾ। ਬਾਈਸ ਕੁੰਡ ਬਣੇ ਨੇ, ਆਪ ਚਸ਼ਮਾ ਕਹੋ ਚਾਹੇ ਸੋਮਾ ਕਹਿ ਦਿਓ, ਇੱਥੇ ਕੁੰਡ ਕਹਿੰਦੇ ਨੇ। ਤੇ ਉਹ ਜੋ ਬਾਈਸ ਕੁੰਡ ਤੋਂ ਸਭ ਗਰਮ, ਤੇ ਬਾਈਸਵਾਂ ਕੁੰਡ ਆਪਣੇ ਅੰਦਰ ਨੀਚੇ। ਪਾਣੀ ਤਾਂ ਕੁਦਰਤੀ, ਲੇਕਿਨ ਜਬ ਸਭ ਗਰਮ ਹੈ ਤਾਂ ਇਹ ਵੀ ਗਰਮ, ਕਿਉਂਕਿ ਇਹ ਕੁੰਡ ਵੀ ਉਹਦੇ ਵਿੱਚੋਂ ਹੀ ਹੁੰਦਾ ਸੀਗਾ। ਆਹ ਜਿਹੜਾ ਪੰਜ ਮੀਲ ਦਾ ਏਰੀਆ, ਇਹ ਪੰਜ ਮੀਲ ਕੇ ਅੰਦਰ ਅਗਰ ਆਪ ਜ਼ਮੀਨ ਨੂੰ ਪੱਟ ਕੇ ਦੇਖੋਗੇ ਤਾਂ ਮਿੱਟੀ ਤਾਂ ਦੋ ਫੁੱਟ, ਪੱਥਰ ਦੋ ਸੌ ਫੁੱਟ। ਅਬ ਪੱਥਰ ਹੈ तो ਬੋਰ ਨਹੀਂ, ਤੇ ਜੋ ਪਾਣੀ ਚੱਲਦਾ ਹੈ ਉਹ ਵੀ ਗਰਮ, ਔਰ ਗਰਮੀ में तो ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ, ਆ ਕਰਕੇ ਬੇਨਤੀ ਕੀਤੀ, ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਜੀ ਤੋਂ ਆਏ ਦੁਨੀਆ ਨੂੰ ਤਾਰਨ, ਦੇਖ ਲਿਆ ਦਿੱਕਤ ਹੈ, ਸੋਮਾ ਨਜ਼ਦੀਕ ਸੀ। ਮਹਾਰਾਜ ਕਹਿੰਦੇ ਸਭ ਤਾਂ ਗਰਮ ਨੇ ਤੇ ਤਾਂ ਠੰਡਾ। ਤੇ ਇਹ ਜਿਹੜਾ ਕੁੰਡ ਸੀ ਨਾ, ਮਹਾਰਾਜ ਜੀ ਕੇ ਬਚਨ ਤੋਂ ਇੱਕ ਕੁੰਡ ਠੰਡਾ, ਇਲਾਕੇ 'ਚ ਗਿਣੋਗੇ तो अभी भी ਬਾਈਸ ਕੁੰਡ, ਇੱਕੀ ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ, ਸ਼ੀਤਲ ਦਾ ਮਤਲਬ ਕਿ ਠੰਡਾ।
ਠੰਡਾ।
ਤੋ ਥੱਲੇ ਕੁੰਡ ਬਣਿਆ, ਦਰਸ਼ਨ ਵੀ ਜਾ ਕੇ ਕਰ ਲੋ, ਹੱਥ ਸੁੱਚਾ ਚੂੜਾ ਲਿਆ, ਬਾਹਰ ਆ ਕੇ ਛਕ ਲਿਆ।
ਇਹ ਹੈ ਠੰਡਾ। ਬੀਚ ਸਿਰਫ ਧੋਣ ਦਾ ਨਹੀਂ ਹੈਗਾ, ਪੈਰ ਨਹੀਂ ਪਾਉਣਾ, ਕਿਉਂਕਿ ਉਹਦੇ ਨਾਲ ਹੀ ਲੰਗਰ 'ਚ ਕੰਮ ਕਾਜ ਹੁੰਦੇ ਨੇ, ਪੀਂਦੇ ਵੀ ਹੈ, ਬਣਦਾ ਵੀ ਹੈ, ਕੰਮ ਵੀ ਹੁੰਦੇ ਨੇ। ਇਹ ਹੈ ਠੰਡਾ। ਸਾਹਮਣੇ ਫਿਰ ਮੰਦਿਰ ਬਣਿਆ ਹੋਇਆ। ਨਾ ਹੀ ਜਾਓਗੇ ਤਾਂ ਚੰਗਾ ਰਹੋ, ਕਿਉਂਕਿ ਆਪਣਾ ਤਾਂ ਕੋਈ ਮਤਲਬ ਤਾਂ ਹੈ ਨਹੀਂ ਜਾਣ ਦਾ। ਉੱਥੇ ਫਿਰ ਦਸ ਕੁੰਡ ਇਕੱਠੇ ਹੀ, ਉਹ ਸਭ ਗਰਮ ਹੈ, ਲੇਕਿਨ ਉੱਥੇ ਨਹਾ ਲੈਂਗੇ ਤੇ ਉੱਥੇ ਕਿਹੜਾ ਫਰਕ ਪੈਂਦਾ ਹੈਗਾ, ਕੋਈ ਡਰ ਨਹੀਂ। ਮਹਾਰਾਜ ਨੇ ਮਨਾ ਥੋੜ੍ਹੀ ਕੀਤਾ ਕਿ ਗਰਮ ਪਾਣੀ ਜਾਂ ਨਹਾਣਾ ਮਨਾ ਹੈਗਾ। ਆਪਾਂ ਤੀਰਥ ਨਹੀਂ ਕਰਨਾ, ਪੂਜਾ ਨਹੀਂ ਕਰਨੀ, ਮੰਦਿਰੋਂ ਕੀ ਪੂਜਾ ਕਰਨੀ। ਦੇਖਣਾ ਹੈ ਤਾਂ ਜਾ ਸਕਦੇ ਹੋ, ਕਿਉਂਕਿ ਬਹੁਤ ਲੋਕ ਕਹਿੰਦੇ ਨਾ ਬੜੀ ਦੂਰ ਤੋਂ ਆਏ ਨੇ, ਪਤਾ ਨਹੀਂ ਦੁਬਾਰਾ ਆਏਂਗੇ ਕਿ ਨਹੀਂ ਆਏਂਗੇ, तो ਚਲੋ ਦੇਖ ਲੈਨੇ ਵੀ ਗਰਮ ਹੈ ਕਿ ਨਹੀਂ ਹੈ, ਬਾਬਾ ਠੀਕ ਕਿਹਾ ਕਿ ਗਲਤ ਕਿਹਾ, ਇਹ ਵੀ ਪਤਾ ਲੱਗ ਜਾਏਗਾ। ਤੇ ਹਾਂਜੀ, ਤੇ ਉੱਥੇ ਫਿਰ ਦਸ ਕੁੰਡ ਨੇ ਜੀ, ਤੇ ਉਹ ਸਾਰੇ ਹੀ ਗਰਮ ਨੇ, ਲੇਕਿਨ ਆਪਣਾ ਉੱਥੇ ਖਿਆਲ ਕਰਕੇ ਜਾਣਾ, ਕਿਉਂਕਿ ਇੱਥੇ ਤਾਂ ਆਪਣਾ ਤਾਂ ਹੀ, ਇੱਥੇ ਤਾਂ ਕੋਈ ਡਰ ਨਹੀਂ, ਜੋ ਮਰਜ਼ੀ ਦੇਖ ਲਓ। ਲੇਕਿਨ ਉੱਥੇ ਜਾਓਗੇ ਤੇ ਦੋ ਦਿੱਕਤ, ਪਹਿਲਾਂ ਇੱਕ ਤਾਂ ਰਸ਼ ਬੜਾ, ਉਹ ਨਹਾਉਣ ਵਾਲੇ ਤਾਂ ਦੋ ਚਾਰ।
ਇਹ ਦੇਖੋ ਜੀ, ਉਹਨੇ
Rock stone, rock garden.
ਇਹ ਰਾਜਗੀਰ ਵਿੱਚ ਜਿੱਥੇ ਟਰਾਲੀ ਲੱਗੀ ਹੈ, ਉੱਪਰ ਮੰਦਿਰ ਕਿਹੜਾ ਹੈਗਾ? ਉਹ ਜੈਨੀ ਜੈਨੀ ਮੰਦਿਰ ਹੈ। ਇੱਥੇ ਪਿਕਨਿਕ ਮਨਾਉਣ ਲੋਕ ਆਉਂਦੇ ਹਨ। ਹੁਣੇ ਆਪ ਜੀ ਦੇਖੋਗੇ, ਇਹਦਾ ਰਸਤਾ ਦੇਖੋ ਤੇ
ਸੰਗਤਾਂ ਵੀ ਦਿੰਦੇ ਰਹੋ ਨਾਲ ਨਾਲ, ਸੰਗਤਾਂ ਬੈਠੀਆਂ ਪਿੱਛੇ,
ਹਾਂਜੀ, ਸੰਗਤਾਂ ਪਿੱਛੇ ਬੈਠੀਆਂ, ਸੰਗਤਾਂ ਹੁਣ ਗੁਰਦੁਆਰਾ ਸਾਹਿਬ ਤੋਂ ਬਾਅਦ ਆਪਣਾ ਪਿਕਨਿਕ ਮਨਾਉਣ ਜਾ ਰਹੀਆਂ ਨੇ। ਇਹ ਲੱਗ ਰਿਹਾ। ਇਹ ਦੇਖੋ ਜੀ, ਲੋ ਜੀ ਲੋ, ਪਿੱਛੇ ਇਹ ਦੇਖੋ ਜੀ, ਸੰਗਤਾਂ ਦੇ ਦਰਸ਼ਨ ਕਰੋ।
ਲੈਂਦਾ ਦਿਓ। ਠੀਕ ਹੈ, ਕੋਈ ਐ ਨਾ ਕਵੇ ਇੰਜੋਏ ਨਹੀਂ ਕਰਨ ਕਿਤੇ। ਹਾਂ ਜੀ, ਹਾਂ ਜੀ, ਫੋਟੋ ਫੋਟੋ ਠੀਕ ਹੈ।
ਇਹ ਇਹ ਬਹੁਤ ਇਹ ਸਭ ਸੰਗਤਾਂ ਨੇ ਬੈਠੀਆਂ ਸਾਰੀਆਂ ਪਿੱਛੇ। ਤੇ ਹੁਣ ਅੱਗੇ ਆਪਾਂ ਪਹੁੰਚਣ ਵਾਲੇ ਆ।
ਬੀਬੀਆਂ ਦਾ ਵੀ ਨਾਂ ਲੈ ਲਿਓ ਨਾਲ, ਬੀਬੀਆਂ ਨਾਰਾਜ਼ ਨਾ ਹੋ ਜਾਣ ਵੀ ਬੀਬੀਆਂ ਨੇ ਸਾਡਾ ਤਾਂ ਨਾਂ ਦਿੱਤਾ ਨਹੀਂ ਇਹਨਾਂ ਨੇ।
ਬੀਬੀਆਂ ਦੇ ਦਰਸ਼ਨ ਕਰਾਤੇ ਨੇ ਮੈਂ ਸਾਰਿਆਂ ਦੇ।
ਸੰਗਤਾਂ ਹੀ ਬੀਬੀ ਬੀਬੀ ਕਰਵਾ ਦੇਣਾ।
ਇਹ ਆਪਾਂ ਪਹੁੰਚ ਗਏ ਆ ਹੁਣੇ।
ਯਾਰ ਯਾਰ ਜ਼ਰੂਰੀ ਵੀ ਟਾਂਗੇ ਦਾ ਵੇਖਣਾ ਯਾਰ, ਆ ਕੇ ਟੁਕ ਟੁਕ ਜਾਵਾਂਗੇ, ਟਾਈਮ ਲੱਗ ਜਾਣਾ।
ਇਹ ਟਾਂਗੇ ਦੇਖੋ, ਇੱਥੇ ਟਾਂਗੇ ਕਿੰਨੇ ਵਧੀਆ ਚੱਲਦੇ ਨੇ, ਵਧੀਆ ਵਧੀਆ ਅੱਡਿਆਂ ਦੇ ਟਾਂਗੇ। ਪਹਿਲਾਂ ਟਿਕਟ ਲੈ ਲਓ।
ਆਣਾ ਦੇ ਇੱਧਰ ਹੀ ਆ।
ਉਹ ਵਿੱਚ ਕੁੱਤਾ ਆ ਗਿਆ ਯਾਰ। ਲੈ।
ਹਾਂ
ਵਾਹਿਗੁਰੂ
ਕੱਲ
ਇਹ ਬਣਾ ਲਓ ਵੀਡੀਓ, ਫੋਟੋ ਖਿਚਾ ਲਓ।
ਵਾਹਿਗੁਰੂ, ਵੀਡੀਓ ਬਣਾਓ।
ਆਹੋ,
ਉਹ ਤੇ ਵਾਹਿਗੁਰੂ ਵਾਹਿਗੁਰੂ ਤਾਂ ਬੜਾ ਹੋਇਆ ਸੀ, ਉਹ ਸਿਕਲ ਗਿਆ ਸਾਦਾ।
ਵਾਹਿਗੁਰੂ ਵਾਹਿਗੁਰੂ।
ਭੈਣ ਜੀ ਨਹੀਂ ਬੈਠੇ ਸੀ ਇੱਕ ਵਾਰੀ, ਡਰਦੇ ਬੈਠੇ ਨਹੀਂ ਸੀ, ਭੈਣ ਜੀ ਨਹੀਂ ਬੈਠੇ ਸੀ, ਕਹਿੰਦੇ ਮੈਂ ਨਹੀਂ ਜਾਣਾ ਜੋ ਮਰਜ਼ੀ ਹੋ ਜੇ।
ਹੈਂ? ਹਾਂ, ਉੱਥੇ ਲੰਡਨ ਆਈਲੈਂਡ ਵੱਡਾ ਝੂਲਾ ਸੀ, ਗਿੱਲ ਸਾਹਿਬ ਬੈਠੇ ਨਹੀਂ, ਉਹ ਬਿਲਕੁਲ ਹਿਲਦਾ
ਬਹਿ ਗਈ ਸੀ ਬਾਹਰ ਵਿੱਚ ਮੈਂ
ਇਹ
ਹਲਕਾ ਹਲਕਾ।
ਗਈ।
ਵੀ ਹਾਂ, ਇਹ ਕੱਲੇ ਕੱਲੇ ਤੇ ਜਾਂਦੇ ਸੀ, ਭੈਣ ਜੀ ਨਹੀਂ ਬੈਠੇ।
ਬਾਅਦ ਚ ਗਈ ਦੁਬਾਰਾ ਟਿਕਟ ਲਈ।
ਹਾਂ,
ਭੈਣ ਜੀ ਬੈਠੇ ਨਹੀਂ, ਕਹਿੰਦੇ ਮੈਂ ਬਹਿਣਾ ਹੀ ਨਹੀਂ ਇਹਦੇ ਤੇ, ਜੋ ਮਰਜ਼ੀ ਹੋ ਜਾਏ।
ਹਾਂ,
ਪਰ ਬਹਿ ਕੇ ਫਿਰ ਠੀਕ ਲੱਗ ਰਿਹਾ ਸੀ।
ਹਾਂ।
ਪਹਿਲਾਂ ਲੱਗ ਰਿਹਾ ਸੀ ਡਰ ਐਵੇਂ।
ਇੱਧਰ ਬਣਾ।